ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਦਸ ਦਸ ਹਜ਼ਾਰ ਰੁਪਏ ਦੇ ਟੂ ਪੀਸ ਕੋਟ-ਪੈਂਟ ਲੈਂਦੇ ਹੋ, ਸਾਡੇ ਕੋਲ ਆ ਜਾਓ, ਸਿਰਫ ਉਨੱਤੀ ਸੌ ਪਚਾਨਵੇਂ 'ਚ ਟੂ ਪੀਸ ਕੋਟ-ਪੈਂਟ, ਉਹ ਵੀ ਸਿਲਾਈ ਕਰਕੇ ਲੈ ਜਾਓ। ਆਹ ਦੇਖੋ ਤੁਸੀਂ, ਜਿਹੜਾ ਲੈਣਾ ਤਰਸੇਮ ਜੱਸੜ ਵਾਲਾ, ਇਹਦੇ ਵਿੱਚ ਵੀ ਵੱਡੇ ਫਾਇਦੇ ਕਰਾਂਗੇ। ਤੇ ਜੇ ਤੁਸੀਂ ਲੈਣਾ ਹੈਗਾ ਥ੍ਰੀ ਪੀਸ ਕੋਟ-ਪੈਂਟ, ਪੰਦਰਾਂ ਪੰਦਰਾਂ ਹਜ਼ਾਰ ਰੁਪਈਆ ਬਾਜ਼ਾਰ ਦਾ ਰੇਟ ਆ ਬਾਊ, ਸਾਡੇ ਕੋਲ ਤੁਸੀਂ ਸਿਰਫ ਸੈਂਤੀ ਸੌ ਸੱਠ 'ਚ ਥ੍ਰੀ ਪੀਸ ਕੋਟ-ਪੈਂਟ ਸਿਲਾਈ ਕਰਕੇ ਲੈ ਜਾਓ।
Uncle Om Butter Road Qadian ਤੇ ਕੱਪੜਾ ਕਿਸੇ ਵਪਾਰੀ ਤੋਂ ਨਹੀਂ ਲਿੱਤਾ ਜਾਂਦਾ, ਕੱਪੜਾ ਕਿਸੇ ਡੀਲਰ ਤੋਂ ਨਹੀਂ ਲਿੱਤਾ ਜਾਂਦਾ, ਸਿੱਧਾ ਫੈਕਟਰੀਆਂ ਮਿੱਲਾਂ ਤੋਂ ਕੱਪੜਾ ਲੈ ਕੇ ਆਉਨੇ ਆ। ਟੇਲਰ ਆਪਦੇ ਆ, ਆਪ ਹੀ ਸੀਨੇ ਆ, ਆਪ ਹੀ ਕੱਪੜਾ ਲਿਆਉਨੇ ਆ, ਤਾਂ ਉਨੱਤੀ ਸੌ ਪਚਾਨਵੇਂ ਜੇ ਕਿਉਂ ਨਾ ਦਈਏ?
ਬਾਈ ਉਨੱਤੀ ਸੌ ਪਚਾਨਵੇਂ 'ਚ ਰੰਗ ਰੂੰਗ ਕੱਪੜਾ ਸਾਰਾ ਕੁਝ ਚੰਗਾ।
ਉਹ ਮੈਂ ਕਿਹਾ ਛੱਡੋ ਭਾਜੀ, ਰੰਗ ਇੰਨੇ ਦੇ ਦੇਣੇ ਆ, ਜਿੱਦਾਂ ਦੇ ਮਰਜ਼ੀ ਤੁਸੀਂ ਲੈ ਲਓ, ਚਾਹੇ ਪਿਸਤਾ, ਟੈਨ ਗ੍ਰੀਨ, ਚਾਹੇ ਗ੍ਰੇ ਕਲਰ ਲੈਣਾ, ਬਲੈਕ ਲੈਣਾ, ਸਕਿਨ ਲੈਣਾ, ਜਿੰਨੀਆਂ ਮਰਜ਼ੀ ਸ਼ੇਡਾਂ ਲੈ ਲਓ ਭਾਜੀ।
ਅੱਛਾ
ਸਾਡੇ ਕੋਲ ਇਟਾਲੀਅਨ ਕੋਟ-ਪੈਂਟ ਹੈਗੇ, ਚੈੱਕ ਕਰੋ, ਇਟਲੀ ਦੇ ਕੋਟ-ਪੈਂਟ ਹੈਗੇ ਆ। ਬਾਜ਼ਾਰਾਂ ਦੇ ਵਿੱਚ ਇਹਨਾਂ ਦੀ ਪੰਜ ਪੰਜ ਹਜ਼ਾਰ ਰੁਪਇਆ ਇਕੱਲੀ ਸਮਾਈ ਤੇ ਪੰਦਰਾਂ ਵੀਹ ਹਜ਼ਾਰ ਦਾ ਕੋਟ-ਪੈਂਟ ਬਣਦਾ, ਪੰਤਾਲੀ ਸੌ ਦਾ ਸੀ ਕੇ ਦੇ ਦਾਂਗੇ ਆਪਾਂ। ਯਾਰ ਆਮ ਦਾ ਕੋਟ-ਪੈਂਟ ਅਸੀਂ ਤਰੇਹਠ ਸੌ ਰੁਪਏ ਦੇ ਵਿੱਚ ਸੀ ਕੇ ਦੇ ਦਿੰਦੇ ਆ। ਰੇਮੰਡ ਦਾ ਕੋਟ-ਪੈਂਟ ਅਸੀਂ ਬਿਆਸੀ ਸੌ ਪੰਜਾਹ ਰੁਪਏ ਦਾ ਸੀ ਕੇ ਦਿੰਦੇ ਆ। ਸੇਮ ਜੱਸੜ ਸਟਾਈਲ ਛੇ ਬਟਨ ਲਾ ਕੇ ਤਰੇਹਠ ਸੌ ਰੁਪਏ ਦਾ ਸੀ ਕੇ ਦੇ ਦਾਂਗੇ ਭਾਜੀ।
ਅੱਛਾ, ਆਹ ਲਾਈਨ ਵਾਲਾ ਕੋਟ-ਪੈਂਟ
ਬਿਲਕੁਲ ਭਾਜੀ, ਤਰੇਹਠ ਸੌ ਰੁਪਏ ਦੇ ਵਿੱਚ ਸੀ ਕੇ। ਰੰਗਾ ਮੇਚੀ ਤੁਸੀਂ ਚੈੱਕ ਕਰ ਲਓ, ਟੌਪ ਕਲਾਸ ਦੀ ਰੰਗਾ ਮੇਚੀ ਆ, ਸਾਰੇ ਤਰ੍ਹਾਂ ਦੀ ਵੈਰਾਈਟੀ ਕੋਟ-ਪੈਂਟ ਦੇ ਵਿੱਚ ਹੈਗੀ ਆ।
ਮੈਂ
ਤਾਂ ਲਗਜ਼ਰੀ ਚੈੱਕ ਤੁਹਾਨੂੰ ਮਿਲ ਜਾਣਗੇ, ਪੰਤਾਲੀ ਸੌ ਰੁਪਏ ਦਾ ਬਲੇਜ਼ਰ ਬਣਾ ਕੇ ਦਵਾਂਗੇ, ਡੀਸੀ ਸਾਹਿਬ ਵਾਲਾ ਚੈਲੰਜ ਕਰਕੇ ਕਹਿੰਦੇ ਆ।
ਬੜੇ ਬੜਾ ਬੜੇ ਸੋਹਣੇ ਸੋਹਣੇ ਚਿੱਟੇ ਰੰਗ ਦੇ ਕੁੜਤੇ ਪਜਾਮੇ, ਵੈਰਾਈਟੀ ਬਹੁਤ ਜ਼ਿਆਦੀ ਇਹਦੇ ਵਿੱਚ।
ਦੇਖੋ ਜੀ, ਪੇਪਰ ਕਾਟਨ ਦਾ ਕੁੜਤਾ ਪਜਾਮਾ, ਗੀਜ਼ਾ ਕਾਟਨ ਦਾ ਕੁੜਤਾ ਪਜਾਮਾ, ਤੁਸੀਂ ਲੇਲਣ ਦਾ ਕੁੜਤਾ ਪਜਾਮਾ ਲੈਣਾ, ਸਾਡੇ ਕੋਲ ਸੱਤ ਸੌ ਰੁਪਏ ਤੋਂ ਵਾਈਟ ਕੁੜਤਾ ਪਜਾਮਾ ਸ਼ੁਰੂ ਹੈ, ਤਿੰਨ ਹਜ਼ਾਰ ਤੱਕ ਲੈ ਲਓ ਜੀ।
ਜੇ ਕੋਈ ਕਹੇ ਮੈਂ ਸਲਵਾਰ ਸੂਟ ਬਣਾਉਣਾ, ਪਠਾਨੀ ਸੂਟ ਬਣਾਉਣਾ, ਉਹਦੇ ਲਈ ਵੀ ਉੱਦਾਂ ਦੇ ਕੱਪੜੇ ਹੈਗੇ ਆ।
ਬਿਲਕੁਲ ਹੈਗੇ ਜੀ, ਸਾਡੇ ਕੋਲ ਲਚਕੇ ਵਾਲੇ ਕੁੜਤੇ ਪਜਾਮੇ ਹੈਗੇ, ਜਿਹੜਾ ਪੰਜ ਪੰਜ ਹਜ਼ਾਰ ਬਾਜ਼ਾਰਾਂ ਦੇ ਵਿੱਚ ਰੇਟ ਹੈ। ਇੰਡੋਨੇਸ਼ੀਆ ਦਾ ਕੱਪੜਾ ਅਸੀਂ ਤੇਈ ਸੌ ਪੰਜਾਹ ਰੁਪਏ ਦੇ ਵਿੱਚ ਦੇ ਦਾਂਗੇ।
ਇਹ ਹੁਣ ਠੰਡ ਹੋਈ ਜਾਂਦੀ ਹੈ, ਠੰਡ ਦੇ ਲਈ ਸਾਡੇ ਕੋਲ ਗਰਮ ਕੁੜਤੇ ਪਜਾਮੇ ਵੀ ਹੈਗੇ ਆ, ਬਜ਼ੁਰਗਾਂ ਲਈ ਵੀ ਕੁੜਤੇ ਪਜਾਮੇ ਹੈਗੇ ਆ, ਮੁੰਡਿਆਂ ਖੁੰਡਿਆਂ ਲਈ ਵੀ ਹੈਗੇ ਆ, ਕਲਰ ਦੇ ਵਿੱਚ ਵੀ ਹੈਗੇ ਆ ਤੇ ਵਾਈਟ ਦੇ ਵਿੱਚ ਵੀ ਹੈਗੇ ਆ। ਮਤਲਬ ਸਾਰਿਆਂ ਦਾ ਵੱਡਾ ਫਾਇਦਾ ਅਸੀਂ ਕਰਕੇ ਜਾਣਾ।
ਸ਼ੇਰਵਾਨੀਆਂ ਬਾਜ਼ਾਰਾਂ ਦੇ ਵਿੱਚ ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਕੱਲਾ ਰੈਂਟ ਆ, ਤੁਸੀਂ ਦਸ ਬਾਰਾਂ ਹਜ਼ਾਰ 'ਚ ਸਾਡੇ ਕੋਲ ਆਪਦੇ ਮਨਪਸੰਦ ਦੀ ਸ਼ੇਰਵਾਨੀ ਸੀ ਕੇ ਲੈ ਜਾਓ ਜੀ।
ਤੇ ਜੇ ਆਪਾਂ ਸ਼ਰਟ ਦੀ ਗੱਲ ਕਰੀਏ, ਬੜੀ ਸੋਹਣੀ ਕਲੈਕਸ਼ਨ ਆ, ਬੜੀ ਸੋਹਣੇ ਇਹਦੇ ਵਿੱਚ ਡਿਜ਼ਾਈਨ ਹੈ। ਇਹ ਕਿੱਥੋਂ ਸ਼ੁਰੂ ਹੁੰਦਾ?
ਦੇਖੋ ਜੀ, ਸਾਢੇ ਤਿੰਨ ਸੌ ਰੁਪਏ ਤੋਂ ਸ਼ਰਟ ਸ਼ੁਰੂ ਹੋ ਜਾਂਦੀ ਹੈ। ਲਗਜ਼ਰੀ ਸ਼ਰਟ ਤੁਸੀਂ ਲੈਣੀ ਆ, ਸੱਠ ਸੌ, ਅੱਠ ਸੌ, ਨੌ ਸੌ, ਹਜ਼ਾਰ, ਬਾਰਾਂ ਸੌ ਤੱਕ ਤੇ ਸਾਡੇ ਕੋਲ ਚੈੱਕ ਸ਼ਰਟਾਂ ਮਿਲ ਜਾਂਦੀਆਂ। ਤੁਸੀਂ
ਇਸ ਵੇਲੇ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਬਣ ਗਿਆ ਡਿਵਾਈਨ ਦਸਤਾਰ। ਸਾਡੇ ਕੋਲ ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਰੰਗ ਚਾਹੇ ਤੁਸੀਂ ਡਾਰਕ ਲੈ ਜਾਓ, ਚਾਹੇ ਤੁਸੀਂ ਲਾਈਟ ਲੈ ਜਾਓ, ਇਹਦੇ ਵਿੱਚ ਰੂਬੀਆ ਮਿਲ ਜੂ, ਫੁੱਲਵੈਲ ਮਿਲ ਜੂ। ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਦੇਖੋ, ਪੈਕਿੰਗਾਂ ਬੜੀਆਂ ਸੋਹਣੀਆਂ ਜ਼ਬਰਦਸਤ ਟਾਈਆਂ ਆ। ਆਹ ਚੈੱਕ ਕਰ ਲਓ। ਮੈਂ ਦੇਖਦਾ ਬਹੁਤ ਸਾਰੇ ਵੱਡੇ ਸ਼ੋਰੂਮਾਂ 'ਚ ਇਹੋ ਜਿਹੀ ਪੰਦਰਾਂ ਸੌ ਦੀ ਟਾਈ, ਸਤਾਰਾਂ ਸੌ ਦੀ ਟਾਈ, ਬਿਲਕੁਲ ਨਹੀਂ, ਪੰਜ ਸੌ ਪੰਜਾਹ ਰੁਪਏ ਦੀ ਟਾਈ ਦੇਵਾਂਗੇ।
ਲਾਈਨਿੰਗ ਦਾ ਕੱਪੜਾ ਗਰੰਟੀ ਵਾਲਾ ਦਵਾਂਗੇ ਸਿਰਫ ਪੰਤਾਲੀ ਰੁਪਏ ਮੀਟਰ, ਪੰਜ ਸੌ ਪੰਜਾਹ ਤੋਂ ਪਲੱਸ ਰੰਗ ਮਿਲਣਗੇ, ਰੰਗਾ ਮੇਚੀ ਟੌਪ ਕਲਾਸ ਦੀ ਲਗਜ਼ਰੀ ਕੱਪੜਾ ਦਵਾਂਗੇ। ਡਿਵਾਈਨ ਦਸਤਾਰ ਦਾ ਦੀਪਕ ਗੋਲਡ ਦੇ ਨਾਮ ਦੀ ਵੈਰਾਈਟੀ ਹੈ, ਜ਼ਬਰਦਸਤ ਵੈਰਾਈਟੀ, ਪੰਤਾਲੀ ਰੁਪਏ ਮੀਟਰ ਜੋ ਕਿ ਲਿਖ ਕੇ ਦਿੱਤਾ ਵਾ।
ਸੋ ਦੇਖੋ ਕੋਟ-ਪੈਂਟ ਕੁੜਤੇ ਮੈਂ ਦੇਖ ਲਿਆ, ਸਵੈਟ ਸ਼ਰਟਾਂ ਤੁਸੀਂ ਚੈੱਕ ਕਰ ਲਓ, ਬਾਜ਼ਾਰ ਦੇ ਵਿੱਚ ਕੋਈ ਬਾਰਾਂ ਸੌ, ਕੋਈ ਚੌਦਾਂ ਸੌ, ਕੋਈ ਤੇਰਾਂ ਸੌ, ਸਿਰਫ ਪੰਜ ਸੌ ਰੁਪਏ ਦੇ ਵਿੱਚ।
ਠੰਡ ਠੁੰਡ ਨਹੀਂ ਲੱਗਣ ਦੇਣੀ। ਹਾਫ ਜਿੱਪਰ ਦੇ ਵਿੱਚ ਤੁਹਾਨੂੰ ਚਾਹੀਦੀ ਹੈ ਚੀਜ਼, ਉਹ ਵੀ ਤੁਹਾਨੂੰ ਮਿਲ ਜਾਣੀ ਹੈ। ਸਾਈਜ਼ ਇਹਦੇ ਵਿੱਚ ਸਾਰੇ ਮਿਲ ਜਾਣੇ ਆ।
ਬਿਲਕੁਲ ਜੀ, ਜੈਕਟਾਂ ਤੁਸੀਂ ਚਾਹੇ ਹਾਫ ਸਲੀਵ ਲੈਣੀ ਆ, ਚਾਹੇ ਫੁੱਲ ਬਾਜੂ ਵਾਲੀਆਂ ਲੈਣੀਆਂ, ਟੋਪੀ ਵੀ ਬਣੀ ਵੀ ਆ। ਹੁਣ ਤੁਹਾਨੂੰ ਠੰਡ ਨਹੀਂ ਲੱਗਣ ਦੇਣੀ। ਹੁਣ ਤੁਸੀਂ ਡਾਕਟਰਾਂ ਨੂੰ ਪੈਸੇ ਨਾ ਭਰੋ, ਆ ਕੇ ਗਰਮ ਚੀਜ਼ਾਂ ਲੈ ਜਾਓ।
ਆ ਵੀ ਤੁਸੀਂ ਚੈੱਕ ਕਰ ਲਓ ਬਾਈ, ਸਿਰਫ ਅੱਠ ਸੌ ਪੰਜਾਹ 'ਚ ਦੇਣੀ ਆ, ਜਿਹੜੀਆਂ ਤੁਸੀਂ ਬਾਜ਼ਾਰ 'ਚ ਪੰਦਰਾਂ ਪੰਦਰਾਂ ਸੌ, ਸਤਾਰਾਂ ਸੌ, ਅੱਠ ਸੌ ਪੰਜਾਹ ਦੇ ਵਿੱਚ ਫੁੱਲ ਬਾਜੂ ਵਿਦ ਕੈਪ ਤੁਹਾਨੂੰ ਅਸੀਂ ਦੇ ਦੇਣੀ ਆ। Uncle Om Butter Road Qadian. Number screen ਤੇ, ਤੁਸੀਂ ਕੋਈ ਜਾਣ ਕੇ ਲੈਣਾ ਤਾਂ ਫੋਨ ਕਰ ਲਿਓ। ਸਤਿ ਸ੍ਰੀ ਅਕਾਲ।